Jagat Sewak ਦੇਖ ਰਹੇ ਸਾਰੇ ਦੋਸਤੋ ਮਿੱਤਰੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਦੋ ਚੀਜ਼ਾਂ ਜਿਹੜੀਆਂ ਤੁਹਾਡੇ 'ਚ
ਦੋਸਤੋ, ਲੋਹੜੀ ਲੰਘੀ ਨੂੰ ਤਾਂ ਕਾਫੀ ਸਮਾਂ ਹੋ ਗਿਆ, ਪਰ ਧੀਆਂ ਦੀ ਲੋਹੜੀ ਲਗਾਤਾਰ ਚੱਲਦੀ ਰਹਿੰਦੀ ਹੈ ਤੇ ਪੰਜਾਬ ਦੇ ਵਿੱਚ ਵੱਖ-ਵੱਖ ਹਲਕਿਆਂ ਦੇ ਵਿੱਚ ਵੱਖ-ਵੱਖ ਸੰਸਥਾਵਾਂ ਵੱਲੋਂ ਧੀਆਂ ਦੀ ਲੋਹੜੀਆਂ ਮਨਾਈਆਂ ਜਾਂਦੀਆਂ ਤੇ ਅੱਜ ਬਾਘਾ ਪੁਰਾਣਾ ਹਲਕੇ 'ਚ ਪੈਂਦੇ ਪਿੰਡ ਸਮਾਲਸਰ ਦੇ ਵਿੱਚ ਵੀ ਅੱਜ ਧੀਆਂ ਦੀ ਲੋਹੜੀ ਮਨਾਈ ਜਾ ਰਹੀ ਹੈ, ਜਿੱਥੇ ਵਿਸ਼ੇਸ਼ ਤੌਰ ਤੇ ਹਲਕਾ ਵਿਧਾਇਕ ਸਰਦਾਰ ਅੰਮ੍ਰਿਤਪਾਲ ਸਿੰਘ ਸੁਖਾਨੰਦ, ਉਹਨਾਂ ਦੀ ਜਿਹੜੀ ਵਾਈਫ ਹੈ, ਉਹਨਾਂ ਵੱਲੋਂ ਅੱਜ ਇਸ ਧੀਆਂ ਦੀ ਲੋਹੜੀ ਦੇ ਵਿੱਚ ਸ਼ਿਰਕਤ ਕੀਤੀ ਗਈ ਹੈ।
ਇੱਕ ਅਹਿਮ ਅੰਗ ਬਣ ਜਾਂਦੀਆਂ। ਸੋ ਅੱਜ ਆਪਾਂ ਮੈਡਮ ਸੀਡੀਪੀਓ ਸਾਹਿਬ ਤੁਹਾਨੂੰ ਦੱਸ ਕੇ ਗਏ ਆ ਕਿ ਧੀਆਂ ਦੀ ਲੋਹੜੀ ਸਰਕਾਰ ਨੇ ਉਪਰਾਲਾ ਕੀਤਾ ਧੀਆਂ ਦੀ ਲੋਹੜੀ ਬਾਰੇ ਵੀ ਦੱਸ ਕੇ ਗਏ ਆ ਕਿ ਪਹਿਲਾਂ
ਤੇ ਤੁਹਾਨੂੰ ਮੈਂ ਤਸਵੀਰਾਂ ਵਿਖਾਉਣੀਆਂ ਚਾਹੂੰਗਾ, ਤੁਸੀਂ ਲਗਾਤਾਰ ਨਾਲ ਤਸਵੀਰਾਂ ਵੇਖ ਵੀ ਰਹੇ ਹੋ।
ਕੋਈ ਪੱਥਰ ਕਹਿੰਦਾ ਸੀ, ਕੋਈ ਕੁਛ ਕਹਿੰਦਾ ਸੀ।
ਜਿਹੜੇ ਇਸ ਟਾਈਮ ਤੁਹਾਨੂੰ ਇੱਥੇ ਸਾਰੇ ਜਿਹੜੇ ਆਂਗਣਵਾੜੀ ਵਰਕਰਾਂ, ਆਂਗਣਵਾੜੀ ਸੈਂਟਰ ਆ, ਉਹਨਾਂ ਵੱਲੋਂ ਧੀਆਂ ਦੀ ਲੋਹੜੀ ਜਿਹੜੀ ਅੱਜ ਇੱਥੇ ਮਨਾਈ ਜਾ ਰਹੀ ਹੈਗੀ ਹੈ, ਜਿਹਦੀਆਂ ਤਸਵੀਰਾਂ ਤੁਸੀਂ ਲਗਾਤਾਰ ਵੇਖ ਵੀ ਰਹੇ ਹੋ। ਤੇ ਤੁਹਾਡੀ ਅਸੀਂ ਉਹਨਾਂ ਨਾਲ ਗੱਲਬਾਤ ਵੀ ਕਰਾਵਾਂਗੇ, ਜਿਹੜੇ ਅੰਮ੍ਰਿਤਪਾਲ ਸਿੰਘ ਸੁਖਾਨੰਦ MLA ਹਲਕਾ ਬਾਘਾ, ਉਹਨਾਂ ਦੀ ਵਾਈਫ ਹੈ ਜਿਹੜੀ, ਉਹਨਾਂ ਨੂੰ ਵੀ ਗੱਲਬਾਤ ਪੁੱਛਾਂਗੇ, ਕਰਾਂਗੇ ਗੱਲਬਾਤ ਉਹਨਾਂ ਨਾਲ, ਉਹਨਾਂ ਦਾ ਕੀ ਕਹਿਣਾ ਹੈਗਾ।
ਹੈਲੋ, ਪਰ ਕਹਿੰਦਾ ਕੌਣ ਸੀ? ਤੁਸੀਂ ਸੁਣਿਆ ਹੋਵੇਗਾ ਇੱਕ ਵਾਰੀ ਜਸਪਾਲ ਭੱਟੀ ਨੇ, ਜਸਪਾਲ ਭੱਟੀ ਨਹੀਂ ਸ਼ਾਇਦ ਕਿਹੜਾ ਸੀ
ਤੇ ਹੋਰ ਵੀ ਜਿਹੜੇ ਇੱਥੇ ਹੋਰ ਆਂਗਣਵਾੜੀ ਜਿਹੜੇ ਲੇਡੀਜ਼ ਹੈਗੀਆਂ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਵੀ ਜਿਹੜੀਆਂ ਧੀਆਂ ਦੀ ਲੋਹੜੀ ਮਨਾ ਰਹੀ, ਵੀ ਕਿਸ ਤਰ੍ਹਾਂ ਦਾ ਜਿਹੜਾ ਮੈਸੇਜ ਆ ਅੱਗੇ ਜਿਹੜਾ ਸਾਡੇ ਮਾਸ਼ਰੇ ਨੂੰ ਦਿੱਤਾ ਜਾ ਰਿਹਾ, ਕਿਉਂਕਿ ਖਾਸ ਕਰਕੇ ਇਹ ਧੀਆਂ ਨੂੰ ਲੈ ਕੇ, ਕਿਉਂਕਿ ਪਹਿਲੇ ਜ਼ਮਾਨੇ ਦੇ ਵਿੱਚ ਹੁੰਦਾ ਸੀ ਜਦੋਂ ਧੀਆਂ ਨੂੰ ਕੁੱਖ ਦੇ ਵਿੱਚ ਹੀ ਮਾਰ ਦਿੱਤਾ ਜਾਂਦਾ ਸੀ, ਪਰ ਹੁਣ ਕਾਫੀ ਲੰਬੇ ਸਮੇਂ ਤੋਂ ਲੋਕਾਂ ਦੇ ਵਿੱਚ ਅਵੇਅਰਨੈਸ ਹੈਗੀ ਆ, ਪਰ ਹੁਣ ਧੀਆਂ ਦੀ ਲੋਹੜੀ ਮਨਾਈ ਜਾ ਰਹੀ ਆ ਤੇ ਪੂਰੇ ਪੰਜਾਬ ਦੇ ਵਿੱਚ ਇਸ ਤਰ੍ਹਾਂ ਦੇ ਫੰਕਸ਼ਨ ਹੁੰਦੇ ਰਹਿੰਦੇ ਆ।
ਵੀ ਉਹਨਾਂ ਨੇ ਇਹ ਗੱਲ ਕੀਤੀ ਸੀ ਵੀ ਜਨਾਨੀਆਂ ਨੂੰ ਪੈਟਰੋਲ ਪੰਪ ਤੋਂ ਬਾਹਰ ਕਿਉਂ ਤਾਰਿਆ ਜਾਂਦਾ। ਤਾਂ ਉੱਥੇ ਉਹਨੇ ਕਿਹਾ ਸੀ ਵੀ ਅੱਗ ਲਾਉਣ ਵਾਲੀਆਂ ਚੀਜ਼ਾਂ ਜਿਹੜੀਆਂ ਨਾ ਉਹ ਪੈਟਰੋਲ ਦੇ ਨੇੜੇ ਨਹੀਂ ਲਿਆਂਦੀਆਂ ਜਾਂਦੀਆਂ। ਸੋ ਉਹਦੇ ਵਿੱਚ ਪੂਰੇ ਪੰਜਾਬ ਦੇ ਵਿੱਚੋਂ ਇੱਕ ਜਨਾਨੀ ਬੋਲੀ ਸੀ ਵੀ ਇਹ ਸਾਡੇ ਉਲਟ ਤੁਸੀਂ ਕੀਤਾ, ਉਹਨੇ ਕੇਸ ਵੀ ਕੀਤਾ ਸੀ ਉਹਦੇ।
ਤੇ ਤੁਸੀਂ ਤਸਵੀਰਾਂ ਲਗਾਤਾਰ ਦੇਖ ਰਹੇ ਹੋ, ਜਿੱਥੇ ਇਸ ਟਾਈਮ ਕਾਫੀ ਵੱਡੀ ਗਿਣਤੀ ਵਿੱਚ ਜਿਹੜੇ ਲੇਡੀਜ਼ ਆ ਜਿਹੜੀਆਂ ਆਪਣੀਆਂ ਬੱਚੀਆਂ ਨੂੰ ਲੈ ਕੇ ਇੱਥੇ ਪਹੁੰਚੀਆਂ ਹੋਈਆਂ।
ਪਰ ਹੁੰਦਾ ਕੀ ਆ,
ਤੇ ਆਓ ਆਪਾਂ ਤੁਹਾਨੂੰ ਸਭ ਤੋਂ ਪਹਿਲਾਂ ਤੁਸੀਂ
ਇਸ
ਕੀ ਕਹਿਣਾ ਹੈਗਾ ਜਿਹੜੇ ਹਲਕਾ ਵਿਧਾਇਕ ਅੰਮ੍ਰਿਤਪਾਲ ਸਿੰਘ ਦੀ ਪਤਨੀ ਦਾ।
ਲੋਹੜੀ ਤੇ।
ਜਿਵੇਂ ਤੁਹਾਨੂੰ ਮੈਂ ਪਹਿਲਾਂ ਦੱਸ ਕੇ ਹਟਿਆ ਵੀ ਪੂਰੇ ਪੰਜਾਬ ਦੇ ਵਿੱਚ ਇਸ ਟਾਈਮ ਧੀਆਂ ਦੀ ਲੋਹੜੀ ਜਿਹੜੀ ਮਨਾਈ ਜਾ ਰਹੀ ਹੈਗੀ ਆ ਵੱਖ-ਵੱਖ ਸੰਸਥਾਵਾਂ ਵੱਲੋਂ, ਤੇ ਖਾਸ ਕਰਕੇ ਜੇ ਅਗਰ ਆਂਗਣਵਾੜੀ ਵਰਕਰਾਂ ਦੀ ਗੱਲ ਕਰੀਏ, ਉਹਨਾਂ ਵੱਲੋਂ ਵੀ ਛੋਟੀਆਂ-ਛੋਟੀਆਂ ਬੱਚੀਆਂ ਜਿਹੜੀਆਂ ਇਸ ਟਾਈਮ ਬਾਘਾ ਪੁਰਾਣਾ ਹਲਕੇ ਦੇ ਵਿੱਚ ਪਿੰਡ ਸਮਾਲਸਰ ਦੇ ਵਿੱਚ ਅੱਜ ਧੀਆਂ ਦੀ ਲੋਹੜੀ ਮਨਾਈ ਜਾ ਰਹੀ ਹੈ। ਤੇ ਇੱਥੇ ਵਿਸ਼ੇਸ਼ ਤੌਰ ਤੇ ਜਿਹੜੀ ਇੱਕ ਖੁਸ਼ੀ ਦੀ ਗੱਲ ਵੀ ਕਹਿ ਸਕਦੇ ਹਾਂ ਤੇ ਪਹਿਲੀ ਐਂਟਰੀ ਵੀ ਕਹਿ ਸਕਦੇ ਹਾਂ, ਸਾਡੇ ਹਲਕਾ ਵਿਧਾਇਕ ਸਰਦਾਰ ਅੰਮ੍ਰਿਤਪਾਲ ਸਿੰਘ ਸੁਖਾਨੰਦ, ਉਹਨਾਂ ਦੇ ਜਿਹੜੇ ਪਤਨੀ ਧਰਮ ਪਤਨੀ ਹੈਗੇ, ਅੱਜ ਵਿਸ਼ੇਸ਼ ਤੌਰ ਤੇ ਇੱਥੇ ਧੀਆਂ ਦੀ ਲੋਹੜੀ ਮਨਾਉਣ ਵਾਸਤੇ ਇੱਥੇ ਪਹੁੰਚੇ ਹੈਗੇ ਆ ਤੇ ਉਹਨਾਂ ਨਾਲ ਗੱਲਬਾਤ ਵੀ ਕਰਾਂਗੇ। ਤੁਸੀਂ ਤਸਵੀਰਾਂ ਵੀ ਇੱਕ ਵਾਰ ਵੇਖ ਲਓ, ਕਿਉਂਕਿ ਮੈਡਮ CDPO ਵੀ ਖੜੇ ਹੈਗੇ ਇਹਨਾਂ ਦੇ ਨਾਲ, ਮੈਡਮ ਮਿਸਿਜ MLA ਵੀ ਖੜੇ ਹੈਗੇ ਆ ਤੇ ਹੋਰ ਵੀ ਜਿਹੜੇ ਆਂਗਣਵਾੜੀ ਵਰਕਰ ਖੜੇ ਹੈਗੇ ਆ, ਉਹਨਾਂ ਨਾਲ ਗੱਲਬਾਤ ਕਰਾਂਗੇ। ਮੈਡਮ, ਪਹਿਲੀ ਐਂਟਰੀ ਹੈ ਤੁਹਾਡੀ ਕਹਿੰਦੇ ਵੀ ਇਸ ਫੰਕਸ਼ਨ ਦੇ ਵਿੱਚ ਸ਼ਾਦੀ ਤੋਂ ਬਾਅਦ ਦੇ ਵਿੱਚ, ਕੀ ਕਹੋਗੇ?
ਸਭ ਤੋਂ ਪਹਿਲਾਂ ਜੀ ਤੁਹਾਡਾ ਮੀਡੀਆ ਵਾਲਿਆਂ ਦਾ ਬਹੁਤ-ਬਹੁਤ ਧੰਨਵਾਦ, CDPO madam ਦਾ, ਚੇਅਰਮੈਨ ਸਰ ਦਾ ਬਹੁਤ-ਬਹੁਤ ਧੰਨਵਾਦ। ਬਹੁਤ ਖੁਸ਼ੀ ਹੋਈ ਜੀ, ਧੀਆਂ ਨੂੰ ਇੰਨਾ ਅੱਗੇ ਵਧਾਇਆ ਜਾ ਰਿਹਾ ਹੈ। ਪੰਜਾਬ ਸਰਕਾਰ ਦੀ ਇਹ ਸਕੀਮ ਹੈ ਜੀ ਕਿ ਬੇਟੀ ਬਚਾਓ ਬੇਟੀ ਪੜ੍ਹਾਓ। ਬਹੁਤ ਖੁਸ਼ੀ ਹੋਈ ਇਸ ਦਾ ਹਿੱਸਾ ਬਣ ਕੇ। MLA ਸਾਹਿਬ ਨੇ ਵੀ ਆਉਣਾ ਸੀਗਾ ਜੀ, ਪਰ ਉਹਨਾਂ ਦੀ ਮੀਟਿੰਗ ਸੀਗੀ ਚੰਡੀਗੜ੍ਹ, ਉਹਨਾਂ ਨੂੰ ਜਾਣਾ ਪੈ ਗਿਆ। ਧੰਨਵਾਦ ਜੀ ਬਹੁਤ ਬਹੁਤ।
ਚਲੋ, ਕਹਿੰਦੇ ਪਹਿਲੀ ਵਾਰ ਜਦੋਂ ਕਿਸੇ ਕੈਮਰੇ ਦੇ ਸਾਹਮਣੇ ਆ ਕੇ ਗੱਲਬਾਤ ਕਰਨੀ ਹੁੰਦੀ ਆ ਤਾਂ ਸੀਮਿਤ ਸ਼ਬਦਾਂ 'ਚ ਗੱਲ ਹੁੰਦੀ ਆ। ਮੈਡਮ, ਇਹ ਫੰਕਸ਼ਨ ਤੁਸੀਂ ਰੱਖਿਆ ਹੈਗਾ CDPO ਵੱਲੋਂ ਬਤੌਰ ਤੁਸੀਂ ਜਿਵੇਂ ਆਂਗਣਵਾੜੀ ਵਰਕਰ ਆ, ਛੋਟੀਆਂ ਛੋਟੀਆਂ ਬੱਚੀਆਂ ਨੂੰ ਤੁਸੀਂ ਬਕਾਇਦਾ ਉਹਨਾਂ ਦਾ ਪੋਸ਼ਣ ਕਰਨ ਵਾਸਤੇ ਖੁਰਾਕਾਂ ਵੀ ਸਰਕਾਰਾਂ ਦਿੰਦੀਆਂ ਹੈਗੀਆਂ, ਤੇ ਕੀ ਕਹੋਗੇ?
ਧੀਆਂ ਦੀ ਲੋਹੜੀ, ਇਹ ਬਲਾਕ ਪੱਧਰੀ ਪ੍ਰੋਗਰਾਮ ਅਸੀਂ ਇੱਥੇ ਕਰ ਰਹੇ ਹਾਂ ਸਮਾਲਸਰ ਵਿਖੇ, ਬਾਘੇ ਪੁਰਾਣੇ ਦਾ। ਅਤੇ ਇਹ ਸਾਡੇ ਸਰਕਾਰ ਦੇ ਉਪਰਾਲੇ ਨਾਲ, ਸਾਡੇ ਵਿਭਾਗ ਦੇ ਉਪਰਾਲੇ ਨਾਲ ਸੰਨ 2000 ਤੋਂ ਅਸੀਂ ਧੀਆਂ ਦੀ ਲੋਹੜੀ ਪਾਉਣੀ ਸ਼ੁਰੂ ਕੀਤੀ ਹੈ। ਅਤੇ ਪਹਿਲਾਂ ਪਹਿਲਾਂ ਸਾਨੂੰ ਬੜੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ, ਕਿਉਂਕਿ ਲੋਕ ਖੁਸ਼ ਨਹੀਂ ਹੁੰਦੇ ਸੀਗੇ। ਕੁੜੀ ਦੀ ਲੋਹੜੀ, ਲੋਕਾਂ ਦੇ ਬੜੀ ਹੈਰਾਨੀ ਹੁੰਦੀ ਸੀਗੀ ਵੀ ਤੁਸੀਂ ਧੀ ਦੀ ਲੋਹੜੀ ਪਾਉਂਗੇ, ਅਸੀਂ ਨਹੀਂ ਪਵਾਉਣੀ। ਪਰ ਹੁਣ ਅੱਜ ਕੱਲ੍ਹ ਇੱਦਾਂ ਦਾ ਮਾਹੌਲ ਬਣ ਗਿਆ, ਲੋਕਾਂ ਦੇ ਬੱਚਿਆਂ ਦੇ ਪੇਰੈਂਟਸ ਸਾਡੇ ਕੋਲ ਆਉਂਦੇ ਹੈ ਕਿ ਸਾਡੀ ਧੀ ਦੀ ਲੋਹੜੀ ਪਾਓ, ਅਸੀਂ ਵੀ ਆਪਣੀ ਧੀ ਦੀ ਖੁਸ਼ੀ ਮਨਾਉਣੀ ਹੈ। ਅਤੇ ਬਹੁਤ ਵਧੀਆ ਸਰਕਾਰ ਦਾ ਉਪਰਾਲਾ, ਸਾਡੇ ਡਿਪਾਰਟਮੈਂਟ ਦੇ ਨਾਲ ਮਿਲ ਕੇ ਬਹੁਤ ਵਧੀਆ ਸਹਿਯੋਗ ਨਾਲ ਇਹ ਚੱਲ ਰਿਹਾ ਹੈਗਾ ਜੀ।
ਬਿਲਕੁਲ, ਸਾਰੇ ਪੰਜਾਬ ਦੇ ਵਿੱਚ ਬੜੀ ਅਵੇਅਰਨੈਸ ਲੋਕਾਂ ਦੇ ਵਿੱਚ ਆ ਗਈ ਹੈ, ਕਿਉਂਕਿ ਅੱਗੇ ਬੱਚੀਆਂ ਨੂੰ ਬਹੁਤ ਨਫ਼ਰਤ ਕਰਦੇ ਸੀ ਲੋਕ, ਕਹਿੰਦੇ ਕੁੱਖ ਦੇ ਵਿੱਚ ਹੀ ਉਹਨਾਂ ਦਾ ਕਤਲ ਕਰ ਦਿੱਤਾ ਜਾਂਦਾ ਸੀ, ਪਰ ਹੁਣ ਧੀਆਂ ਦੀ ਲੋਹੜੀ ਮਨਾਉਣ ਲੱਗੇ ਆ। ਸਾਡੇ ਨਾਲ ਚੇਅਰਮੈਨ ਦੀਪਕ ਅਰੋੜਾ ਜੀ ਵੀ ਹੈਗੇ ਆ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ, ਪੁੱਛਾਂਗੇ ਉਹਨਾਂ ਕੋਲੋਂ, ਕਿਉਂਕਿ ਇਹ ਵੀ ਵਿਸ਼ੇਸ਼ ਤੌਰ 'ਤੇ ਪਹੁੰਚੇ। ਦੀਪਕ ਜੀ, ਕੀ ਕਹੋਗੇ?
ਬਹੁਤ ਬਹੁਤ ਧੰਨਵਾਦ ਜੀ ਤੁਹਾਡਾ, ਤੁਸੀਂ ਇਹ ਵਧੀਆ ਕਵਰੇਜ ਕੀਤੀ ਹੈ ਜਿਹੜੀ। ਬਹੁਤ ਵਧੀਆ ਪੰਜਾਬ ਸਰਕਾਰ ਦਾ ਉਪਰਾਲਾ, ਮੰਤਰੀ ਬਲਜੀਤ ਕੌਰ ਜੀ ਭੈਣ ਸਾਡੇ, ਉਹਨਾਂ ਦੇ ਨਾਲ MLA ਸਾਹਿਬ ਜਿਹੜੇ ਅੰਮ੍ਰਿਤਪਾਲ ਸੁਖਾਨੰਦ, ਉਹਨਾਂ ਦੇ ਵਾਈਫ ਆਏ ਆ ਇੱਥੇ, ਉਹਨਾਂ ਨੂੰ ਵੀ ਅਸੀਂ ਜੀ ਆਇਆਂ ਕਹਿੰਦੇ ਹਾਂ। ਬਹੁਤ ਵਧੀਆ ਉਪਰਾਲਾ ਜਿਹੜਾ ਇਹ ਧੀਆਂ ਦੀ ਲੋਹੜੀ ਦਾ ਉਪਰਾਲਾ ਹੈ, ਕਿਉਂਕਿ ਮੈਂ ਪਹਿਲਾਂ ਵੀ ਦੱਸ ਕੇ ਹਟਿਆ ਵੀ ਕੁਦਰਤ ਜੋ ਹੈ ਉਹ ਸਭ ਕੁਝ ਕਰਾਉਂਦੀ ਆ। ਪਹਿਲਾਂ ਜਦੋਂ ਇਨਸਾਨ ਆਪਦੇ ਆਪ ਨੂੰ ਮੁੱਖ ਰੱਖ ਕੇ ਚੱਲਦਾ, ਕੋਈ ਕੁਤਾਹੀਆਂ ਕਰਦਾ, ਗਲਤੀਆਂ ਕਰਦਾ, ਤਾਂ ਉਸ ਤੋਂ ਬਾਅਦ ਵਿੱਚ ਕੁਦਰਤ ਜਿਹੜੀ ਹੈ ਉਹ ਠੀਕ ਕਰਦੀ ਹੈ। ਉਸੇ ਤਰ੍ਹਾਂ ਕੁਦਰਤ ਨੇ ਠੀਕ ਕੀਤਾ, ਬਹੁਤ ਵਧੀਆ। ਕੁਦਰਤ ਨੇ ਜਿਹੜਾ ਧੀਆਂ ਦਾ ਦਿਮਾਗ ਜਿਹੜਾ, ਜਿਨ੍ਹਾਂ ਦੇ ਸਿਰ 'ਤੇ ਅਸੀਂ ਹੁਣ ਉੱਡਣ ਲੱਗ ਗਏ ਹਾਂ ਧੀਆਂ ਦੇ ਕਰਕੇ। ਪਿਛਲੇ ਸਮੇਂ ਜਿਵੇਂ ਆਪਾਂ ਵੇਖਿਆ ਜੱਜ 47 ਕੁੜੀਆਂ ਦੇ ਵਿੱਚ 43, 47 ਦੇ ਵਿੱਚ 43 ਕੁੜੀਆਂ ਜੱਜ ਬਣੀਆਂ। ਜੇ ਵੇਖਿਆ ਪਹਿਲਾਂ ਹੋਰ ਪੋਸਟਾਂ ਜਿੰਨੀਆਂ ਵੀ ਨਿਕਲੀਆਂ, ਉਹਨਾਂ ਦੇ ਵਿੱਚ ਲੜਕੀਆਂ ਦਾ ਜਿਹੜਾ ਉਹ ਸਭ ਤੋਂ ਜ਼ਿਆਦਾ ਯੋਗਦਾਨ ਰਿਹਾ। ਜੇ ਆਪਾਂ ਗੱਲ ਕਰੀਏ ਸਕੂਲਾਂ ਦੇ ਵਿੱਚ ਵੀ ਪਹਿਲੇ, ਦੂਜੇ, ਤੀਜੇ ਸਥਾਨ 'ਤੇ ਜਿਹੜਾ ਆਉਣ ਦੀ ਗੱਲ ਆ, ਤਾਂ 90-95% ਜਿਹੜੀਆਂ ਬੱਚੀਆਂ ਉਹ ਪਹਿਲੇ ਦੂਜੇ ਸਥਾਨ 'ਤੇ ਆਉਂਦੀਆਂ। ਮਾਪਿਆਂ ਦਾ ਨਾਮ ਇਸ ਟਾਈਮ ਸਾਰਿਆਂ ਤੋਂ ਰੋਸ਼ਨ ਜੇ ਕੋਈ ਕਰ ਰਿਹਾ ਤਾਂ ਬੱਚੀਆਂ ਕਰ ਰਹੀਆਂ। ਇਸ ਲਈ ਕੁਦਰਤ ਦੇ ਤੌਰ 'ਤੇ ਵੀ ਵੇਖਿਆ ਜਾਵੇ ਤਾਂ ਬੱਚੀਆਂ ਨੂੰ ਜਿਹੜਾ ਹੁਣ ਜੀਣ ਦਾ ਅਧਿਕਾਰ ਜਿਹੜਾ ਮਾਪਿਆਂ ਵੱਲੋਂ ਖੁਸ਼ੀ-ਖੁਸ਼ੀ ਮਨਾਇਆ ਜਾਂਦਾ। ਇਸ ਲਈ ਜਿਹੜਾ ਲੋਹੜੀ ਦਾ ਤਿਉਹਾਰ ਆ, ਉਹ ਵੀ ਖੁਸ਼ੀ-ਖੁਸ਼ੀ ਮਨਾਇਆ ਜਾਂਦਾ।
ਬਿਲਕੁਲ ਜੀ, ਇਸ ਟਾਈਮ ਜਿਹੜੀਆਂ ਬੇਟੀ ਬਚਾਓ ਬੇਟੀ ਪੜ੍ਹਾਓ ਦਾ ਨਾਅਰਾ ਜਿਹੜਾ ਪੰਜਾਬ ਸਰਕਾਰ ਵੱਲੋਂ ਦਿੱਤਾ ਜਾ ਰਿਹਾ, ਉਹਨੂੰ ਨਾਲ ਨਾਲ ਲੈ ਕੇ ਚੱਲਦੇ ਪਏ। ਇੱਥੇ ਇਸ ਟਾਈਮ ਅੱਜ ਧੀਆਂ ਦੀ ਲੋਹੜੀ ਜਿਹੜੀ ਮਨਾਈ ਜਾ ਰਹੀ ਹੈਗੀ ਆ, ਜਿੱਥੇ ਵੱਖ-ਵੱਖ ਆਗੂਆਂ ਵੱਲੋਂ ਗੱਲਬਾਤ ਵੀ ਕੀਤੀ ਗਈ। ਤੁਸੀਂ ਦੇਖ ਸਕਦੇ ਹੋ ਇਸ ਟਾਈਮ ਜਿਹੜੀ ਲੋਹੜੀ ਹੈ ਜਿਹੜੀ ਇਸ ਟਾਈਮ ਜਲਾਈ ਗਈ ਹੈ ਤੇ ਬੜੀ ਖੁਸ਼ੀ ਜਿਹੜੀ ਮਨਾਈ ਜਾ ਰਹੀ ਹੈਗੀ ਆ, ਖਾਸ ਕਰਕੇ ਧੀਆਂ ਨੂੰ ਲੈ ਕੇ। ਤੇ ਮੈਂ ਉਮੀਦ ਕਰਦਾ ਤੁਸੀਂ ਸਾਡੀ ਇਸ ਗੱਲਬਾਤ ਨੂੰ ਸ਼ੇਅਰ ਵੀ ਕਰੋਗੇ ਤੇ ਸਾਡਾ ਪੇਜ ਜਿਹੜਾ ਫੋਲੋ ਕਰੋਗੇ। ਕੈਮਰਾਮੈਨ ਨਿਰਮਲ ਸਿੰਘ ਦੇ ਨਾਲ ਮੈਂ ਤਰਲੋਚਨ ਸਿੰਘ ਬਰਾੜ, ਪਿੰਡ ਸਮਾਲਸਰ ਤੋਂ।